ਪੰਜਾਬ ਦੇ ਵੱਡੇ ਵੱਡੇ ਐਕਟਰਾਂ ਨੇ ਪਾਕਿਸਤਾਨੀ ਐਕਟਰ Iftikhar Thakur ਦਾ ਕੀਤਾ ਬਾਈਕਾਟ ਤੇ ਉੱਥੇ ਹੀ ਹੁਣ ਕਾਮੇਡੀ ਐਕਟਰ ਗੁਰਪ੍ਰੀਤ ਘੁੱਗੀ ਨੇ ਵੀ ਪਾਕਿਸਤਾਨੀ ਐਕਟਰ ਨੂੰ ਲੈ ਕੇ ਆਖ ਦਿੱਤੀ ਹੈ ਵੱਡੀ ਗੱਲ। ਤੁਹਾਨੂੰ ਪਤਾ ਹੀ ਹੈ ਅਤੇ ਪਿਛਲੇ ਕੁਝ ਦਿਨਾਂ ਤੋਂ ਪਾਕਿਸਤਾਨੀ ਐਕਟਰ ਨੂੰ ਰੱਜ ਕੇ ਮਾੜਾ ਕਹਿ ਰਹੇ ਆ, ਕਿਉਂਕਿ ਉਹਨਾਂ ਨੇ ਕੰਮ ਹੀ ਕੁਝ ਅਜਿਹਾ ਕੀਤਾ ਹੈ। ਜਦੋਂ ਦਾ ਉਹਨਾਂ ਨੇ ਭਾਰਤ ਖਿਲਾਫ ਗਿੱਦੜ ਧਮਕੀਆਂ ਦਿੱਤੀਆਂ ਹਨ, ਉਸ ਤੋਂ ਬਾਅਦ ਬਿੰਨੂ ਢਿੱਲੋਂ ਨੇ ਉਸ ਨੂੰ ਸਦਾ ਲਈ ਬਾਈਕਾਟ ਕੀਤਾ ਹੈ ਤੇ ਉਸ ਤੋਂ ਬਾਅਦ ਦੇਵ ਖਰੋੜ ਨੇ ਵੀ ਆਪਣੀਆਂ ਪਾਕਿਸਤਾਨੀ ਐਕਟਰ ਨੂੰ ਚੰਗੀਆਂ ਖਰੀਆਂ ਖੋਟੀਆਂ ਸੁਣਾਈਆਂ ਹਨ ਤੇ ਪੰਜਾਬ ਦੇ ਕਾਮੇਡੀ ਕਿੰਗ ਗੁਰਪ੍ਰੀਤ ਘੁੱਗੀ ਨੇ ਵੀ ਵੱਡੀ ਗੱਲ ਕਹੀ ਹੈ। ਘੁੱਗੀ ਨੇ ਕਿਹਾ ਹੈ ਕਿ ਠਾਕਰ ਨੇ ਫਾਲਤੂ ਗੱਲਾਂ ਕਰਕੇ ਆਪਣਾ ਕੰਮ ਖਰਾਬ ਕੀਤਾ ਹੈ ਤੇ ਉਸ ਦੇ ਨਾਲ ਦੇ ਕਲਾਕਾਰ ਵੀ ਕਹਿ ਰਹੇ ਹੋਣਗੇ ਕਿ ਆਪਾਂ ਇਹ ਕਹਿ ਕੇ ਕੀ ਤੀਰ ਮਾਰ ਲਿਆ। ਤੁਹਾਡੇ ਇਸ ਕੰਮ ਨੂੰ ਲੈ ਕੇ ਲੋਕਾਂ ਦੇ ਦੇ ਲੋਕਾਂ ਨੇ ਆਪਾਂ ਨੂੰ ਫਿਲਮਾਂ ਵਿੱਚ ਕਿੰਨਾ ਪਿਆਰ ਦਿੱਤਾ ਸੀਗਾ ਤੇ ਆਪਾਂ ਇੱਕ ਗੱਲ ਕਹਿ ਕੇ ਉਹਨਾਂ ਦਾ ਸਾਰਾ ਕੰਮ ਮਲੀਆਮੇਟ ਕਰ ਦਿੱਤਾ। ਘੁੱਗੀ ਕਹਿੰਦੇ ਨੇ, ਫਿਰ ਜਦੋਂ ਪੱਤਰਕਾਰ ਨੇ ਪੁੱਛਿਆ ਤੁਸੀਂ ਦੁਬਾਰਾ Iftikhar Thakur ਨਾਲ ਕੰਮ ਕਰੋਗੇ, ਤਾਂ ਘੁੱਗੀ ਪੱਤਰਕਾਰ ਨੂੰ ਕਹਿੰਦੇ ਨੇ, ਕੰਮ ਕਰਨ ਦਾ ਸਵਾਲ ਤਾਂ ਪੈਦਾ ਹੁੰਦਾ ਹੈ ਜੇਕਰ ਕੋਈ ਪ੍ਰੋਡਿਊਸਰ ਤੇ ਡਾਇਰੈਕਟਰ ਉਸ ਨੂੰ ਆਪਣੀਆਂ ਫਿਲਮਾਂ ਵਿੱਚ ਲਏਗਾ। ਜੋ ਉਹਨਾਂ ਕਿਹਾ ਉਸਨੇ।